ਸਾਨੂੰ ਪਾਣੀ ਦੀ ਬਹੁਤ ਸਮੱਸਿਆ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਸਮੱਸਿਆ। ਇਹ ਨਹੀਂ ਕਿ ਗਰਮੀਆਂ 'ਚ ਆਉਂਦੀ ਹੈ, ਸਿਆਲ 'ਚ ਵੀ ਦਿੱਕਤ ਸਾਨੂੰ ਆਉਂਦੀ ਹੈ। ਜੇ ਹਲਕਾ ਫੁਲਕਾ ਮਾੜਾ ਜਿਹਾ ਆ ਵੀ ਜਾਂਦਾ ਪਾਣੀ ਘੁੱਟ ਤੇ ਗੰਦਗੀ ਬੜੀ ਆਉਂਦੀ ਹੈ ਪਾਣੀ।
ਵੋਟਾਂ ਦੇ ਬਾਰੇ ਸਭ ਕੁਝ ਆਉਂਦੇ ਨੇ, ਹੱਥ ਜੋੜਦੇ ਤੁਹਾਡੇ ਕੰਮ ਹੋ ਜਾਣਗੇ। ਇਹ ਬੈਕਵਰਡ ਏਰੀਆ ਪੈਂਦਾ, ਗਰੀਬ ਲੋਕ ਨੇ, ਇਹਨਾਂ ਦੀ ਕੋਈ ਸੁਣਵਾਈ ਹੋਈ ਨਹੀਂ ਅਜੇ ਤੱਕ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਸੈਲੀ ਕੁੱਲੀਆਂ ਵਾਰਡ ਨੰਬਰ ਤੇਈ ਦੇ ਵਿੱਚ ਕਬੀਰ ਮੰਦਿਰ ਦੇ ਪਿੱਛੇ ਲੋਕਾਂ ਨੇ ਕੌਂਸਲਰ ਅਤੇ ਨਿਗਮ ਦੇ ਖਿਲਾਫ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇਲਾਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਪਾਣੀ ਦੀ ਸਮੱਸਿਆ ਪਿਛਲੇ ਦਸ ਤੋਂ ਪੰਦਰਾਂ ਸਾਲਾਂ ਤੋਂ ਚੱਲ ਰਹੀ ਹੈ, ਪਰ ਹੁਣ ਤੱਕ ਪਾਣੀ ਹੀ ਜਿਹੜਾ ਹੈ ਉਹ ਨਹੀਂ ਆ ਰਿਹਾ। ਇਸ ਬਾਰੇ ਅ, ਕੌਂਸਲਰ ਨੂੰ ਵੀ ਕਈ ਵਾਰ ਜਿਹੜਾ ਹੈ ਜਾਣੂ ਕਰਵਾਇਆ ਗਿਆ, ਪਰ ਉਹਨਾਂ ਨੇ ਕਿਹਾ ਕਿ ਚੋਣਾਂ ਵੇਲੇ ਉਹ ਵੋਟਾਂ ਲੈਣ ਆ ਜਾਂਦੇ ਨੇ, ਪਰ ਲੋਕਾਂ ਨੂੰ ਇਸ ਦੀ ਕੋਈ ਵੀ ਪਰਵਾਹ ਜਿਹੜੀ ਹੈ ਲੋਕਾਂ ਦੀ ਇਹਨਾਂ ਵੱਲੋਂ ਨਹੀਂ ਕੀਤੀ ਜਾਂਦੀ ਹੈ। ਜੇਕਰ ਉਹਨਾਂ ਦੀ ਸਮੱਸਿਆ ਦਾ ਜਲਦੀ ਹੱਲ ਨਹੀਂ ਕੱਢਿਆ ਗਿਆ ਤਾਂ ਉਹਨਾਂ ਵੱਲੋਂ ਬਜ਼ੁਰਗਾਂ ਸਮੇਤ ਨਗਰ ਨਿਗਮ ਵਿੱਚ ਧਰਨਾ ਜਿਹੜਾ ਹੈ ਉਹ ਦਿੱਤਾ ਜਾਵੇਗਾ।
ਬਹੁਤ ਜ਼ਿਆਦਾ।
ਕਦੋਂ ਦੀ ਆ ਰਹੀ?
ਕਾਫੀ ਚਿਰ ਤੋਂ ਆ ਰਹੀ ਹੈ। ਆ ਪੰਦਰਾਂ ਸਾਲ ਹੀ ਆ ਗਏ, ਪੰਦਰਾਂ ਸੋਲਾਂ ਸਾਲ ਤੋਂ ਆ ਰਹੀ ਹੈ। ਵੋਟਾਂ ਦੇ ਬਾਰੇ ਸਭ ਕੁਝ ਆਉਂਦੇ ਨੇ, ਹੱਥ ਜੋੜਦੇ ਤੁਹਾਡੇ ਕੰਮ ਹੋ ਜਾਣਗੇ। ਇਹ ਬੈਕਵਰਡ ਏਰੀਆ ਪੈਂਦਾ, ਗਰੀਬ ਲੋਕ ਨੇ, ਇਹਨਾਂ ਦੀ ਕੋਈ ਸੁਣਵਾਈ ਹੋਈ ਨਹੀਂ ਅਜੇ ਤੱਕ। ਕਹਿੰਦੇ ਸੀ ਤੁਹਾਡੀਆਂ ਪੈਪਾਂ ਵੀ ਪੈ ਜਾਣੀਆਂ ਪਾਣੀ ਦੀਆਂ, ਵਧੀਆ ਪੈਣਗੀਆਂ, ਅੱਜ ਤੱਕ ਕੋਈ ਪੈਪ ਨਹੀਂ ਆਈ, ਕੁਛ ਵੀ ਨਹੀਂ ਹੋਇਆ। ਲਾਰੇ ਲੱਪੇ ਵਿੱਚ ਸਾਨੂੰ ਰੱਖੇ ਲੋਕਾਂ ਨੂੰ, ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਸਾਨੂੰ ਪਾਣੀ ਦੀ ਬਹੁਤ ਸਮੱਸਿਆ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਸਮੱਸਿਆ। ਇਹ ਨਹੀਂ ਵੀ ਇਹ ਅੱਜ ਐਤਕੀ ਗਰਮੀਆਂ ਤੇ ਸਾਨੂੰ ਪਾਣੀ ਆਉਂਦਾ ਪਿਆ, ਘੱਟ ਆਉਂਦਾ ਪਿਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦਾ ਪਾਣੀ ਦੀ ਦਿੱਕਤ ਹੈ ਸਾਨੂੰ। ਇਹ ਨਹੀਂ ਕਿ ਗਰਮੀਆਂ 'ਚ ਆਉਂਦੀ ਹੈ, ਸਿਆਲ 'ਚ ਵੀ ਦਿੱਕਤ ਸਾਨੂੰ ਆਉਂਦੀ ਹੈ। ਜੇ ਹਲਕਾ ਫੁਲਕਾ ਮਾੜਾ ਜਿਹਾ ਆ ਵੀ ਜਾਂਦਾ ਪਾਣੀ ਘੁੱਟ ਤੇ ਗੰਦਗੀ ਬੜੀ ਆਉਂਦੀ ਹੈ ਵਿੱਚ ਪਾਣੀ ਦੇ ਵਿੱਚ। ਬੱਚਿਆਂ ਨਿਆਣਿਆਂ ਸਿਆਣਿਆਂ ਦੇ ਸਾਰਿਆਂ ਦੇ ਪੇਟ ਖਰਾਬ ਹੁੰਦੇ ਆ। ਇਹ ਸਾਡੀ ਕੋਈ ਸੁਣਾਈ ਨਹੀਂ। ਐਮਸੀ ਕਰਦਾ, ਇਲੈਕਸ਼ਨ ਦੇ ਬਾਰੇ ਆਉਂਦੇ ਨੇ, ਹੱਥ ਜੋੜਦੇ ਨੇ, ਵੋਟਾਂ ਲੈ ਕੇ ਗਾਂਹ ਜਾਂਦੇ ਨੇ। ਉਸ ਤੋਂ ਬਾਅਦ ਸਾਨੂੰ ਪੁੱਛਦੇ ਆ ਨਹੀਂ ਪਾਣੀ ਆਇਆ, ਚਾਹੇ ਲਾਈਟ ਆਈ ਹੈ ਚਾਹੇ ਨਹੀਂ ਆਈ ਇੱਥੇ ਕੋਈ ਵੀ। ਇੰਨੀ ਕੁ ਦਿੱਕਤ ਹੈ ਨਾ ਇਸ ਪਾਣੀ ਦੀ ਵੀ ਹੱਦ ਤੋਂ ਵੱਧ।
ਸਾਨੂੰ ਫਿਰ ਤੁਹਾਡੀ ਗਲੀ 'ਚ ਪੈਪਾਂ ਵੀ ਪਾਣੀ ਉਹ ਵੀ ਪਾਈ।
ਛੱਬੀ ਨੰਬਰ ਵਾਰਡ ਦੇ ਰਹਿਣੇ ਵਾਲੇ ਆ, ਕਬੀਰ ਨਜ਼ਦੀਕ ਕਬੀਰ ਮੰਦਰ ਦੀ ਬੈਕ ਸਾਈਡ ਸਾਡੀ ਇੱਕ ਕਲੋਨੀ ਆ। ਕੋਈ ਸੁਣਾਈ ਹੈ ਨਹੀਂ ਇਸ ਪਾਸੇ ਦੇ ਵਿੱਚ। ਨਿਆਣੇ ਸਿਆਣੇ ਪਾਣੀ ਨੂੰ ਐਦਾਂ ਕੁ ਤਰਸਦੇ ਇੱਥੇ, ਮਤਲਬ ਵੀ ਵਾਟਰ ਸਪਲਾਈ ਦਾ ਟੈਂਕੀ ਵੀ ਨਹੀਂ ਆਉਂਦੀ ਪਾਣੀ ਦੀ ਵੀ ਅਸੀਂ ਉੱਥੋਂ ਭਰ ਕੇ ਅਸੀਂ ਪਾਣੀ ਪੀ ਸਕਦੇ ਹਾਂ। ਬਹੁਤ ਜ਼ਿਆਦਾ ਬੈਕਵਰਡ ਏਰੀਆ ਸਾਡਾ ਪੈਂਦਾ ਹੈ।
ਬੈਕਵਰਡ ਏਰੀਆ ਪੈਂਦਾ ਪਿਆ।
ਇੱਥੇ ਕੋਈ ਸੁਣਾਈ ਹੈ ਨਹੀਂ, ਕੋਈ ਸੁਣਦਾ ਹੈ ਨਹੀਂ, ਕੋਈ ਪੁੱਛਦਾ ਹੀ ਹੈ ਨਹੀਂ ਵੀ ਕੋਈ ਇੱਥੇ ਪਰਿਵਾਰ ਕੋਈ ਕਿਸੇ ਦਾ ਰਹਿੰਦਾ ਹੈ, ਕੋਈ ਜੀਅ ਬੱਚਾ ਇੱਥੇ ਰਹਿੰਦਾ ਚਾਹੇ ਨਹੀਂ ਰਹਿੰਦਾ। ਬਹੁਤ ਜ਼ਿਆਦਾ ਦਿੱਕਤ ਸਾਨੂੰ।
ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਕੀ ਕਰੋਗੇ ਫਿਰ ਅੱਗੇ?
ਕੀ ਕਰਨਾ ਅਸੀਂ ਤੇ ਫਿਰ ਧਰਨਾ ਹੀ ਲਾਣਾ ਕਾਰਪੋਰੇਸ਼ਨ 'ਚ ਜਾ ਕੇ। ਅਸੀਂ ਜਿੰਨਾ ਕੁ ਨਿਆਣੇ ਸਿਆਣੇ ਲੈ ਇਕੱਠੇ ਹੋ ਕੇ ਚੱਲ ਜਾਂਦੇ, ਸਵੇਰੇ ਜਾਂ ਕੇ ਸ਼ਾਮੀ ਆ ਜਾਇਆ ਕਰਾਂਗੇ ਉੱਥੇ।
ਫਿਰ ਮੈਂ
ਕਿਹੜਾ ਮੁਹੱਲਾ ਤੇ ਕੀ ਪ੍ਰੋਬਲਮ ਆ ਰਹੀ ਹੈ?
ਸੈਲੀ ਕੁੱਲੀਆਂ ਕਬੀਰ ਮੰਦਰ ਦੀ ਬੈਕ ਸਾਈਡ ਪਾਣੀ ਦੀ ਪ੍ਰੋਬਲਮ ਹੈ। ਬਹੁਤ ਗੰਦਾ ਪਾਣੀ ਇੱਥੇ ਆਉਂਦਾ। ਅਸੀਂ ਬੜੇ ਵਾਰੀ ਕਹਿ ਚੁੱਕੇ ਐਮਸੀਆਂ ਨੂੰ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਸ ਮੁਹੱਲੇ ਦਾ ਹਜੇ ਤੱਕ। ਪੰਜ ਛੇ ਸਾਲ ਤੋਂ ਮੈਨੂੰ ਵੀ ਹੋਇਆ ਆਏ ਨੂੰ, ਇੱਥੇ ਪਾਣੀ ਦਾ ਕੋਈ ਸਮੱਸਿਆ ਨਹੀਂ ਹਜੇ ਤੱਕ ਵੀ ਨਹੀਂ ਹੋਣ ਦੀ ਸਾਡੀ। ਇਹ ਸਾਰੇ ਮੈਂਬਰ ਮੇਰੇ ਨਾਲ ਆ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਕੀ ਪਾਣੀ ਦਾ ਹੱਲ ਹੈ, ਕੀ ਨਹੀਂ। ਆਹ ਦੇਖ ਲਓ ਪਾਣੀ ਗੰਦਾ, ਇਹ ਤੁਹਾਡੇ ਸਾਹਮਣੇ ਹੀ ਹੈ।
ਕਿੰਨੀ ਦੇਰ ਦੀ ਸਮੱਸਿਆ?
ਦਸ ਗਿਆਰਾਂ ਸਾਲ ਤੋਂ ਤਾਂ ਮੈਨੂੰ ਹੋ ਗਿਆ ਦੇਖਦੇ ਨੂੰ, ਤੇ ਇਹ ਬਾਕੀ ਜਿਹੜੇ ਪਹਿਲੇ ਆ, ਇਹ ਦੇਖੋ ਮੇਰੇ ਤੋਂ ਪਹਿਲੇ ਜਿਹੜੇ ਆਏ ਦੇ ਆ।
ਹਾਂਜੀ।
ਅੱਬਲ ਤੇ ਆਂਦਾ ਹੀ ਨਹੀਂ ਪਾਣੀ, ਤੇ ਜੇ ਤੇ ਪਾਣੀ ਆਂਦਾ ਬਹੁਤ ਜ਼ਿਆਦਾ ਹੀ ਗੰਦਾ, ਤੇ ਹੁਣ ਤੇ ਪਾਣੀ ਦੀ ਸਮੱਸਿਆ ਬਿਲਕੁਲ ਵੀ ਹੈ ਨਹੀਂ ਜੇ। ਆਹ ਦੇਖ ਲਓ ਭਾਂਡੇ ਸਾਡੇ ਬਿਲਕੁਲ ਖਾਲੀ ਆ, ਪੀਣ ਤੋਂ ਵੀ ਪੀਣ ਤੋਂ ਵੀ ਬੈਠੇ ਦੇ ਆ, ਨਹਾਉਣ ਤੋਂ ਵੀ ਬੱਚੇ ਇੱਥੇ ਬੈਠੇ ਦੇ ਆ। ਬਿਲਕੁਲ ਜ਼ਿਆਦਾ ਪਾਣੀ ਸਾਡੇ ਮਹੱਲੇ 'ਚ ਨਹੀਂ ਆ ਰਿਹਾ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ ਅੱਗੇ?
ਹੈਂ?
ਜਿਸਲੇ ਹੱਲ ਨਹੀਂ ਹੁੰਦਾ ਤੇ ਅੱਗੇ ਕੀ ਕਰੋਗੇ?
ਅੱਗੇ ਫਿਰ ਹੁਣ ਦੇਖ ਲਓ ਕਾਰਵਾਈ ਕੀਤੀ ਜਾਏ, ਸਾਡੇ ਤੇ ਕੋਈ ਕਾਰਵਾਈ ਕੀਤੀ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।